ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਕਿ ਕਿਹੜੇ ਮਤਲਬ ਕੱਪੜੇ ਉੱਪਰ ਕਿਹੜੀ ਵਾਲੀ ਸੂਈ ਯੂਜ਼ ਕਰਨੀ ਚਾਹੀਦੀ ਹੈ ਆਪਾਂ ਨੂੰ। ਦਾ ਹੁਣ ਇਹ ਨੈਟ ਦਾ ਕੱਪੜਾ ਹੋ ਗਿਆ, ਠੀਕ ਹੈ, ਹੋ ਗਿਆ। ਤੇ ਆ ਜਿਹੜਾ ਆਪਣਾ ਚੁੰਨੀਆਂ ਵਾਲਾ ਕੱਪੜਾ ਹੁੰਦਾ, ਠੀਕ ਹੈ, ਜਦੋਂ ਆਪਾਂ ਇਹ ਤੇ ਲੈਸ ਵਗੈਰਾ ਲਗਾਉਣੀ ਆ ਤਾਂ ਤੁਸੀਂ ਇਹ ਤੇ 11 ਨੰਬਰ ਸੂਈ ਯੂਜ਼ ਕਰਨੀ ਆ, ਠੀਕ ਹੈ। 11 ਨੰਬਰ ਸੂਈ ਬਹੁਤ ਹੀ ਪਤਲੀ ਹੁੰਦੀ ਆ, ਉਹ ਇਦਾਂ ਦੇ ਨੈਟ ਵਾਲੇ ਕੱਪੜੇ ਵਾਸਤੇ ਹੁੰਦੀ ਆ, ਠੀਕ ਹੈ। 14 ਨੰਬਰ ਸੂਈ ਹੈਗੀ ਹੈ ਜੀ, ਜਿਵੇਂ ਹੁਣ ਇਹ ਔਰਗੈਂਜ਼ਾ ਦਾ ਕੱਪੜਾ, ਠੀਕ ਹੈ, ਵੈਲਵਟ ਦੇ ਸੂਟ ਹੋ ਗਏ ਔਰ ਸ਼ਨੀਲ ਦੇ ਸੂਟ ਹੋ ਗਏ, ਸਟ੍ਰੈਚੇਬਲ ਕੱਪੜੇ ਹੋ ਗਏ, ਉਹਦੇ ਉੱਤੇ ਤੁਸੀਂ 14 ਨੰਬਰ ਸੂਈ ਯੂਜ਼ ਕਰਨੀ ਆ, ਠੀਕ ਹੈ। 16 ਨੰਬਰ ਸੂਈ ਜਿਹੜੇ ਆਪਾਂ ਆਮ ਕਾਟਨ ਦੇ ਕੱਪੜੇ ਹੁੰਦੇ ਆ, ਜਿਵੇਂ ਕਿ ਮੈਂ ਵੇਅਰ ਕੀਤਾ ਹੋਇਆ ਸੂਟ ਤੇ ਇਹ ਜਿਵੇਂ ਰਿਓਨ ਕਾਟਨ ਦਾ ਸੂਟ ਹੋ ਗਿਆ, ਤੁਸੀਂ ਉਹ ਵਾਲੇ ਕੱਪੜੇ ਤੇ ਯੂਜ਼ ਕਰ ਸਕਦੇ ਆ। ਹੁਣ ਆਉਂਦੀ ਹੈ ਜੀ 18 ਨੰਬਰ ਸੂਈ। ਦੇਖੋ, 18 ਨੰਬਰ ਸੂਈ ਜਿਹੜੀ ਹੁੰਦੀ ਆ ਉਹ ਮੋਟੇ ਕੱਪੜੇ ਲਈ ਹੁੰਦੀ ਆ। ਜਿਵੇਂ ਹੁਣ ਇਹ ਮੇਰਾ ਸੂਟ ਹੈਗਾ ਜੀ, ਇਹ ਪਸ਼ਮੀਨੇ ਦਾ ਸੂਟ ਹੈ, ਇਹਦੇ ਤੇ ਮੈਂ 18 ਨੰਬਰ ਸੂਈ ਨਾਲ ਸਟਿਚ ਕਰੂੰਗੀ। ਜਿਵੇਂ ਕਿ ਪੈਂਟਾਂ ਦਾ ਕੱਪੜਾ ਹੋ ਗਿਆ, ਬੈੱਡ ਸ਼ੀਟ ਹੋ ਗਈਆਂ, ਮੋਟਾ ਕੱਪੜਾ ਹੋ ਗਿਆ, ਉਹ ਤੇ ਤੁਸੀਂ 18 ਨੰਬਰ ਸੂਈ ਯੂਜ਼ ਕਰ ਸਕਦੇ ਹੋ। ਤੇ ਉਮੀਦ ਕਰਦੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ।